ਚਲੋ ਚਲੋ,
ਉਹਦੇ ਕਰਕੇ ਮੈਂ।
ਕੰਮ ਹੋ ਗਿਆ?
ਹਾਂਜੀ ਹਾਂਜੀ ਹੋ ਗਿਆ।
ਕੋਈ ਦਿੱਕਤ ਨਹੀਂ?
ਨਾ ਨਾ ਜੀ, ਦਿੱਕਤ ਨਹੀਂ।
ਕੋਈ ਕਿਸੇ ਨੇ ਪੈਸੇ ਪੂਸੇ ਨਹੀਂ ਮੰਗੇ, ਵੱਧ ਮੰਗੇ ਜਾਂ ਕਮਿਸ਼ਨ ਮੰਗਿਆ ਹੋਵੇ?
ਨਾ ਨਾ ਜੀ, ਕੋਈ ਨਹੀਂ, ਕੁਛ ਨਹੀਂ। ਨਹੀਂ ਨਹੀਂ ਜੀ, ਕੁਛ ਨਹੀਂ ਹੈਗਾ।
ਕੰਮ ਦੋਨਾਂ ਦਾ ਹੋ ਗਿਆ?
ਨਾ ਨਾ ਐ।
ਅੱਛਾ, ਮਤਲਬ
ਸਰ, ਤੁਹਾਡੇ ਰਾਜਮਾ ਕੌਣ ਮੰਗ ਲਏਗਾ ਜੀ ਕਮਿਸ਼ਨ?
ਨਹੀਂ ਨਹੀਂ, ਫਿਰ ਵੀ ਕੋਈ ਹੁੰਦਾ।
ਤੁਹਾਡੇ ਰਾਜਮਾ ਨਹੀਂ ਮੰਗ ਸਕਦਾ ਜੀ, ਉਹ
ਨਹੀਂ ਨਹੀਂ, ਕੋਈ ਹੋ
ਨਹੀਂ ਜੀ, ਦੋ ਨੰਬਰ ਦਾ ਤਾਂ ਸਾਰਾ ਕੁਝ ਕੁਝ ਹੈ ਹੀ ਨਹੀਂ ਉਰੇ ਹੁਣ, ਕੁਝ ਵੀ ਨਹੀਂ ਰਿਹਾ ਕਿਤੇ ਐਂਟਰੀ।
ਗੱਲਾਂ ਅਲੱਗ ਹੈ।
ਪਹਿਲਾਂ ਨਾਲੋਂ ਫਰਕ ਹੈ,
ਬਹੁਤ ਫਰਕ ਹੈ ਜੀ।
ਬਹੁਤ ਜੀ ਫਰਕ ਤਾਂ ਹੈ।
ਪਰ ਫਿਰ ਵੀ ਕੋਈ ਨਾ ਕੋਈ ਅਫਸਰ ਹੁੰਦਾ ਹੈ ਜਾਂ
ਨਹੀਂ
ਨਹੀਂ ਨਹੀਂ ਜੀ, ਨਹੀਂ, ਸਾਰੇ ਹੁਣ ਨਹੀਂ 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 ਜੀ।
ਵੀ ਜਿਹਦੇ ਖੂਨ 'ਚ ਹੀ ਹੁੰਦਾ ਹੈ।
ਤੇ ਹਰ ਡਰ ਇੰਨਾ ਹੈ ਜੀ।
ਉਰੇ ਤਾਂ ਹੁਣ ਤਾਂ ਕੁਝ ਲੈਣਾ ਹੀ ਸਭ ਕੁਝ ਬੰਦ ਕਰਕੇ ਲੋਕੀ ਐਂ ਕਹਿੰਦੇ ਆ ਵੀ ਜੇ ਪ- ਕੋਈ ਕਿਸੇ ਨੇ ਦੇਖ ਲਿਆ ਕੰਪਲੇਂਟ ਕਰਕੇ ਕੁੱਟਣ ਕੇ ਪੈ ਜਾਂਗੇ, ਡਰਦੇ ਮਾਰੇ ਕੋਈ ਕਰਦਾ ਹੀ ਨਹੀਂ ਹੈਗਾ ਹੁਣ। ਅਸੀਂ ਤਾਂ ਟਰੱਕ।
ਮਤਲਬ
ਅਸੀਂ ਆ
ਕੀ ਹੈ
ਅਸੀਂ
ਜੀ?
ਪਹਿਲਾਂ ਹੋਰ ਜਿਵੇਂ
ਨਹੀਂ,
ਖੜੇ ਕਿਤੇ ਘਰ ਪੈ ਗਏ ਕਿਤੇ।
ਪਹਿਲਾਂ ਵੀ ਆਉਂਦੇ ਹੋਣਗੇ, ਹੁਣ ਫਰਕ ਹੋ ਗਿਆ ਥੋੜਾ।
ਹਾਂਜੀ, ਆਉਂਦੇ ਆ। ਬਹੁਤ ਫਰਕ ਹੈ, ਬਹੁਤ ਜ਼ਿਆਦਾ।
ਚਲੋ, ਮੈਂ ਉਹੀ
ਕੋਈ ਪੈਸਾ ਨਹੀਂ, ਕੋਈ ਰਿਸ਼ਵਤ ਨਹੀਂ, ਜਿਵੇਂ ਮਰਜ਼ੀ ਆਓ, ਆਪਣਾ ਕੰਮ ਕਰੋ।
ਹੂੰ ਤੇ ਮੈਂ ਅਫਸਰਾਂ ਨੂੰ ਵੀ ਕਿਹਾ, ਦੇਖੋ ਤੁਹਾਡੀਆਂ ਇੰਨੀਆਂ ਇੰਨੀਆਂ ਤਨਖਾਹਾਂ ਨੇ, ਤੁਸੀਂ ਕਿਸੇ ਤੋਂ ਦਸ ਹਜ਼ਾਰ ਵੀ ਲਓਗੇ, ਪਤਾ ਨਹੀਂ ਕਿਵੇਂ ਲਿਆਊਗਾ ਦਸ ਹਜ਼ਾਰ ਉਹ ਗਰੀਬ ਬੰਦਾ ਵੀ ਜੇ ਕੰਮ ਉਹਦਾ ਹੋਣ ਵਾਲਾ, ਫਿਰ ਵੀ ਦਸ ਹਜ਼ਾਰ ਕਿਉਂ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਗਰੀਬ ਗਰੀਬ। ਹਾਂਜੀ ਹਾਂਜੀ ਹਾਂਜੀ, ਕਾਹਦੇ ਵਾਸਤੇ?
ਉਹਦੀਆਂ ਤਨਖਾਹਾਂ ਕਾਹਦੇ ਵਾਸਤੇ ਨੇ?
ਹਾਂਜੀ ਸਰ, ਬਿਲਕੁਲ ਜੀ, ਬਿਲਕੁਲ।
ਹਨਾ, ਇਹੀ ਚੈੱਕ ਕਰਨ ਆਇਆ ਸੀ ਅੱਜ ਮੈਂ। ਮੈਂ ਪਟਿਆਲੇ ਚਲੇ ਸੀ, ਅਚਾਨਕ ਖੜ ਗਿਆ ਮੈਂ ਅੰਦਰ ਜਾ ਕੇ।
ਵਾਹ ਜੀ ਵਾਹ।
ਕੀ ਸੀ ਕੰਮ?
ਕੰਮ ਤਾਂ ਆਪਣੇ ਮਿੱਤਰ ਦੀ ਇੱਕ ਤਨਖਾਹ ਸੀ, ਵੀ ਤੰਗ ਕਰ ਰਿਹਾ ਇਹਨਾਂ ਨੂੰ।
ਹੂੰ ਹੋ ਗਿਆ ਕੰਮ?
ਉਹ ਬਸ ਐਪਲੀਕੇਸ਼ਨ ਲੈ ਕੇ ਆਏ ਸੀ ਡੀਐਸਪੀ ਸਾਹਿਬ ਨੂੰ ਦੇਣ।
ਅੱਛਾ, ਮਿਲੀ ਨਹੀਂ?
ਨਾ, ਹੁਣੇ ਅਸੀਂ ਆਏ ਹਾਂ ਰੀਸੈਂਟਲੀ।
ਅੱਛਾ, ਆਈ।
ਗੱਲ ਗਰੇਵਾਲ ਸਾਹਿਬ।
ਅੱਛਾ ਅੱਛਾ ਅੱਛਾ, ਕੰਮ ਆਏ ਸੀਗੇ? ਕੰਮ ਹੋ ਹੋ ਗਿਆ ਕੰਮ? ਅੱਛਾ, ਨਾਲ ਕੋਈ ਦਿੱਕਤ ਆਈ? ਕੋਈ ਪੈਸੇ ਮੰਗਦਾ ਹੋਵੇ ਜਾਂ ਕੋਈ ਕਹਿੰਦਾ ਹੋਵੇ ਆ ਜੀ ਵੀਰਵਾਰ ਨੂੰ ਆ ਜੀ, ਹੈਨਾ?
ਨਹੀਂ ਜੀ, ਬਸ ਵੇਟ ਕਰਨੀ ਪੈ ਰਹੀ।
ਜੋ ਉਹ ਤਾਂ ਜਿੰਨਾ ਚਿਰ ਮੂਹਰੇ ਬੰਦੇ ਬੈਠੇ ਨੇ, ਅਫਸਰ ਟਾਈਮ ਤੇ ਆਉਂਦੇ ਆ।
ਹਾਂਜੀ ਹਾਂਜੀ।
ਮੈਂ ਇਹ ਦੇਖਣ ਆਇਆ ਹੁਣ ਐ ਕਰਕੇ ਤੁਸੀਂ ਤਾਂ ਪਹਿਲਾਂ ਵੀ ਆਉਂਦੇ ਰਹੇ ਹੋਵੋਗੇ, ਫਰਕ ਹੈ ਪਹਿਲਾਂ ਨਾਲੋਂ?
ਬਹੁਤ ਪਰੇਸ਼ਾਨ ਹੋ
ਫਰਕ ਬਹੁਤ ਭਾਰੀ ਫਰਕ ਹੈ ਜੀ।
ਅੱਛਾ, ਚਲੋ ਫਿਰ ਤਾਂ ਵਧੀਆ ਭਾਈ, ਇਹੀ ਚਾਹੀਦਾ ਸੀ ਆਪਾਂ ਨੂੰ, ਖੱਜਲ ਖੁਆਰੀਆਂ ਨਾ ਹੋਣ। ਵੈਸੇ ਮੈਂ ਕਿਹਾ ਹੋਇਆ ਕਿ ਹੁਣ ਰਜਿਸਟਰੀਆਂ ਖੇ ਘਰਾਂ ਜਾ ਪਿੰਡਾਂ ਜਾ ਕੇ ਵੀ ਕਰਨ ਲੱਗ ਗਏ ਕੰਮਕਾਰ ਜਿਹੜੇ ਨੇ, ਕੋਈ ਡਾਕੂਮੈਂਟ ਵਗੈਰਾ ਛੋਟੇ ਮੋਟੇ, ਉਹਦੇ ਵਾਸਤੇ ਤੁਹਾਨੂੰ ਹੁਣ ਆਉਣਾ ਨਹੀਂ ਪਊਗਾ, ਅਫਸਰ ਵੀ ਆਇਆ ਕਰਨਗੇ।
ਛੋਟੀ ਜਿਹੀ ਬੇਨਤੀ ਹੈ ਕਿ ਜੀ, ਛੋਟੀ ਬੇਨਤੀ ਇੱਕ ਜਿਹੜੀ ਛੋ-
ਇੱਕ ਬੇਨਤੀ ਹੋਰ ਹੈ ਜੀ ਸਾਡੀ, ਮੋਟਰਾਂ ਦੇ ਕਨੈਕਸ਼ਨ ਤੱਕ ਜੀ
ਹਾਂ, ਉਹ ਕਰ ਉਹ ਕਰ ਉਹ ਆਪਾਂ ਬਿਜਲੀ ਬੋਰਡ
ਵੀ ਕਿਸੇ ਮੁਖੀ।
ਉਹ ਕਿੰਨਾ ਸਟਾਫ ਹੈ ਤੁਹਾਡਾ?
ਸਾਡੇ ਕੋਲ ਜੀ ਸੱਤ ਬੰਦੇ ਸਰ।
ਹਾਜ਼ਰ ਨੇ ਸਾਰੇ?
ਹਾਂਜੀ ਸਰ, ਸਾਰੇ ਬੈਠੇ ਨੇ। ਇਹ ਬੈਠਾ ਤੇ ਮੁੰਡਾ ਇੱਕ ਵਿੱਚ ਲੜਕੀ ਆ ਜੀ ਤੇ ਕੋਈ ਮੁੰਡਾ ਖੜਾ ਇੱਕ ਇੱਥੇ। ਹਾਂਜੀ ਸਰ, ਸਾਰਾ ਸਟਾਫ ਹੈ।
ਤਾਂ ਮਤਲਬ ਕੰਮ ਠੀਕ ਚੱਲ ਰਿਹਾ?
ਬਿਲਕੁਲ ਸਰ, ਕਿਰਪਾ ਜਨਾਬ।
ਵੈਰੀ ਕੋਈ ਕਿਸੇ ਕਿਸਮ ਦੀ ਤੁਹਾਨੂੰ ਤਾਂ ਨਹੀਂ ਦਿੱਕਤ ਆਉਂਦੀ ਵੀ ਕੋਈ ਤੁਹਾਡੇ ਕੋਲ ਕਾਗਜ਼ਾਂ ਦੀ ਕਮੀ ਜਾਂ ਫਾਈਲਾਂ ਨਹੀਂ ਹੈਗੀਆਂ ਜਾਂ ਜਾਂ ਕੰਪਿਊਟਰ ਦਾ ਕੋਈ ਪ੍ਰੋਬਲਮ ਜਾਂ ਕੋਈ
ਨਹੀਂ ਸਰ। ਨਹੀਂ ਜੀ, ਕਾਗਜ਼ ਪੱਤਰ ਸਭ ਸਹੀ ਆ ਰਹੇ। ਨਹੀਂ ਸਰ, ਜਿੰਨੇ ਪੈਸੇ ਮੌਜੂਦ। ਹਾਂਜੀ।
ਐਸਾ ਕੁਝ ਦੇ ਦਿਓ। ਨਹੀਂ ਨਹੀਂ, ਕੋਈ ਨਹੀਂ, ਪਤਾ ਕਰ ਲਾਂਗੇ। ਤੁਸੀਂ ਮੈਨੂੰ ਦੇ ਦਿਓ, ਫੋਨ ਨੰਬਰ ਲਿਖਿਆ ਹੋਇਆ, ਤੁਹਾਨੂੰ ਫੋਨ ਕਰ ਲਾਂਗੇ ਮੈਂ ਪਤਾ।
ਐਜੂਕੇਸ਼ਨ ਬੋਰਡ ਦਾ ਹੈਗਾ ਜੀ ਮਸਲਾ ਇੱਕ ਸਾਡਾ, ਇੱਕ ਤਾਂ ਐਜੂਕੇਸ਼ਨ ਬੋਰਡ ਦਾ ਮਸਲਾ ਹੈਗਾ ਸਰ, ਚੌਂਤੀ ਕਲਰਕ ਦਾ।
ਹਾਂ ਹਾਂ,
ਉਹ ਸਰ ਸਾਡਾ ਬੜਾ ਧੱਕਾ ਹੋਇਆ ਸੀਗਾ, ਹੁਣ ਤੱਕ ਉਹ ਮਸਲਾ ਸਾਡਾ ਹੱਲ ਨਹੀਂ ਹੋਇਆ ਸਰ।
ਤੁਸੀਂ ਲਿਖ ਕੇ ਦਿਓ।
ਸਰ ਦਿੱਤਿਆ ਹੋਇਆ ਜੀ ਸਰ।
ਕਿੱਥੇ ਦਿੱਤਾ ਹੈ?
ਸਰ ਮੈਂ ਮੇਲ ਤੇ ਪਾਇਆ ਹੈ ਜਾਂ ਆਪ ਜੀ ਤੇ ਤੇ ਸਰ
ਨਹੀਂ ਨਹੀਂ, ਤੁਸੀਂ ਲਿਖ ਕੇ ਕਿਉਂ ਦਿੱਤਾ ਹੈ?
ਸਰ ਉਹ ਅਸੀਂ ਬੋਰਡ ਮੈਨੇਜਮੈਂਟ ਨੂੰ ਦਿੱਤਾ ਹੋਇਆ, ਚੇਅਰਮੈਨ ਸਾਹਿਬ ਨੂੰ ਦਿੱਤਾ ਹੋਇਆ।
ਅੱਛਾ, ਤੁਸੀਂ ਕੰਮ ਕਰੋ, ਤੁਹਾਨੂੰ ਦੁਬਾਰਾ ਲਿਖ ਕੇ ਦਿਓ ਸਾਨੂੰ, ਲਿਖ ਕੇ ਉੱਤੇ ਨੰਬਰ ਲਿਖ ਦਿਓ।
ਠੀਕ ਹੈ ਸਰ। ਜਿਹੜੇ ਸੰਬੰਧਿਤ ਮਹਿਕਮੇ ਦੇ ਮੰਤਰੀ ਸੀ ਉਹਨਾਂ ਨੂੰ ਦਿੱਤਾ ਸੀ sir.
ਹਾਂ, ਜੋ ਵੀ ਜੋ ਵੀ ਹੈ,
Thank you sir.
ਕੋਈ ਗੱਲ ਨਹੀਂ, ਤੁਸੀਂ ਲਿਖ ਕੇ ਦਿਓ ਜਾਂ ਪੰਚਾਇਤ ਨੂੰ ਮਿਲਾ ਦਿਓ। ਮੈਂ ਕਿਹੜਾ ਪਿੰਡ ਹੈ?
ਮੇਰਾ ਪਿੰਡ ਸ਼ਾਮਦੂ ਪਿੰਡ ਹੈ ਜੀ।
ਸ਼ਾਮਦੂ।
ਹਾਂਜੀ, ਬਹੁਤ ਬੁਰਾ ਹਾਲ ਹੋਇਆ ਹੈ।
ਮੈਂ ਮੈਂ ਨਹੀਂ ਮੱਖੀਆਂ ਆਉਂਦੀਆਂ ਨਾ, ਮੈਂ ਕਹਿੰਦਾ ਉਹਦੇ ਕਰਕੇ ਹੁਣ ਕੋਈ ਕੋਈ
ਪੋਲਟਰੀ ਫਾਰਮ ਉੱਤੇ ਇੰਨਾ ਬੁਰਾ ਹਾਲ ਹੈ ਜੀ, ਉਹਦਾ ਹੱਲ ਕਰੋ ਜੀ ਸਰ।
ਨਹੀਂ, ਉਹ ਤਾਂ ਕਰਦੇ ਆ ਕਰਦੇ ਆ ਕਰਾ ਦੋ ਜੀ। ਇੱਕ ਮਿੰਟ ਮੈਂ ਮਿਲ ਲਾਂ, ਹੋਰ ਮਿਲ ਪਬਲਿਕ ਨੂੰ ਮਿਲ ਲੈਂਦੇ।
ਹਾਂ, ਮਿਲੋ, ਚੰਗਾ ਜੀ, ਮਿਲੋ ਮਿਲੋ।
ਹਾਂ, ਸਾਈਡ ਤੇ ਹੋ।
ਬਹੁਤ ਧੰਨਵਾਦੀ ਹੈ ਤੁਹਾਡੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਐਮਐਲਏ
ਆ ਜਾਓ, ਤੁਹਾਨੂੰ ਮਿਲਣ ਆਇਆ ਮੈਂ, ਪਰ ਉਹਨਾਂ ਨੂੰ ਤਾਂ ਮਿਲ ਲੈਣ ਦਿਓ ਯਾਰ, ਤੁਹਾਨੂੰ ਮੈਂ ਮਿਲਣ ਆਇਆ, ਉਹਨਾਂ ਨੂੰ ਪਿੱਛੇ ਤੱਕ ਆ ਜਾਓ। ਕੰਮ ਆਏ ਸੀ?
ਬਸ ਮਿਲਣ ਲਈ ਆਏ ਸੀ।
ਅੱਛਾ, ਤੁਸੀਂ ਕੰਮ ਆਏ ਸੀ ਕੋਈ? ਹੋ ਹੋ ਗਈ?
ਹਾਂਜੀ, ਰਜਿਸਟਰੀ ਸੀ। ਹਾਂਜੀ, ਹੋ ਨਹੀਂ ਜੀ, ਨਹੀਂ।
ਕੋਈ ਦਿੱਕਤ ਨਹੀਂ? ਕਿਸੇ ਨੇ ਕੋਈ ਪੈਸਾ ਪੂਸਾ ਮੰਗਿਆ ਹੋਵੇ ਜਾਂ ਕੋਈ ਇਹ ਕਿਹਾ ਹੋਵੇ ਵੀ ਪਰਸੋਂ ਨੂੰ ਆ ਜੀ, ਕੱਲ ਨੂੰ ਆ ਜੀ?
ਨਹੀਂ ਜੀ, ਨਹੀਂ ਕਿਸੇ ਨਹੀਂ ਜੀ, ਨਹੀਂ, ਠੀਕ ਹੈ ਜੀ।
ਠੀਕ ਹੋ ਗਈ ਰਿਸ਼ਤੇ।
ਹਾਂਜੀ ਹਾਂਜੀ
ਪਹਿਲਾਂ ਵੀ ਤੁਸੀਂ ਕਚਹਿਰੀ 'ਚ ਆਉਂਦੇ ਰਹੇ ਹੋਵੋਗੇ, ਹੁਣ ਅੱਗੇ ਨਾਲੋਂ ਪਹਿਲਾਂ ਨਾਲੋਂ ਕੋਈ ਫਰਕ ਹੈ?
ਹਾਂਜੀ ਹਾਂਜੀ, ਕਾਫੀ ਫਰਕ ਹੈ।
ਮਤਲਬ ਇੱਥੇ ਛੇਤੀ ਕੋਈ ਬਾਹਲਾ ਚਿਰ ਇੰਤਜ਼ਾਰ ਤਾਂ ਨਹੀਂ ਕਰਨਾ ਪਿਆ?
ਹਾਂ, ਕੰਮ ਕਰ ਨਹੀਂ ਜੀ, ਨਹੀਂ, ਕੋਈ ਗੱਲ।
ਜਿੰਨਵਾਂ ਨੰਬਰ ਸੀ ਤੁਹਾਡਾ, ਉਹਨਾਂ ਆ ਗਿਆ।
ਹਾਂਜੀ, ਆ ਨੰਬਰਦਾਰ ਹਾਂ ਜੀ ਮੈਂ ਖੁਦ।
ਤੁਸੀਂ ਕੋਈ ਨੰਬਰਦਾਰ?
ਹਾਂਜੀ ਹਾਂਜੀ।
ਅੱਛਾ ਅੱਛਾ, ਤਾਂ ਕਿੰਨੀ ਨਹੀਂ ਹੋਣੀ ਆ ਤੁਸੀਂ ਤਾਂ ਇੱਥੇ ਨੰਬਰਦਾਰ ਇੱਕ ਦਿਨ 'ਚ?
ਰਜਿਸਟਰੀਆਂ ਕਾਫੀ ਹੋ ਜਾਂਦੀਆਂ ਨੇ ਜੀ ਇੱਥੇ ਰਜਿਸਟਰੀਆਂ।
ਤੇ ਤਹਿਸੀਲਦਾਰ ਬਹਿੰਦੇ ਆ ਟਾਈਮ ਤੇ ਨਾ?
ਹਾਂ, ਮੈਂ ਠੀਕ ਹੈ ਜੀ।
ਉਹ ਟਾਈਮ ਤੱਕ ਬਹਿੰਦੇ ਆ ਨਾ?
ਹਾਂਜੀ ਹਾਂਜੀ, ਠੀਕ ਟਾਈਮ ਸਰ ਪੈਂਦੇ ਨੇ ਜੀ, ਟਾਈਮ ਨਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਠੀਕ ਠਾਕ? ਕਿਵੇਂ ਚੱਲ ਰਿਹਾ?
ਬਹੁਤ ਵਧੀਆ ਸਰ।
ਚਲੋ, ਮੈਂ ਤਾਂ ਜਨ ਪਟਿਆਲੇ ਜਾ ਰਿਹਾ ਸੀ। ਹਾਂ, ਮੈਂ ਆਪ ਨੂੰ ਮਿਲ ਕੇ ਆਇਆ ਤੁਹਾਡੇ। ਨਾ ਨਾ, ਕੋਈ ਨਹੀਂ, ਕੋਈ ਨਹੀਂ, ਕਾਫੀ ਲੋਕ ਆ ਸ਼ਿਕਾਇਤ ਸ਼ਕੂਤ ਲੈ ਕੇ ਆ ਰਹੇ। ਕਰੋ ਕੰਮ, ਕਰੋ ਕਰੋ, ਗੁੱਡ ਲੱਕ, ਗੁੱਡ ਲੱਕ।
ਸੁਣਦੇ ਆ ਸਰ, ਸਾਰਾ ਸੁਣਦੇ ਆ।
ਦੇਖੋ ਸਰ ਜੀ।
ਸਤਿ ਸ਼੍ਰੀ ਅਕਾਲ। ਤਹਿਸੀਲਦਾਰ ਸਾਹਿਬ, ਤਹਿਸੀਲਦਾਰ,
ਯੈਸ ਸਰ, ਮੈਂ ਤਹਿਸੀਲਦਾਰ sir Jaspreet Singh sir, twenty twenty batch sir.
ਜਸ, Okay, ਬੈਠੋ ਬੈਠੋ ਬੈਠੋ। ਤੇ ਕਿੰਨੀਆਂ ਕੁ ਨਾ ਮੈਂ ਇਹ ਕੁਰਸੀ ਤੁਹਾਡੀ ਹੈ। ਅਹ ਕਿੰਨੀਆਂ ਕੁ ਰਜਿਸਟਰੀਆਂ ਇੱਕ ਦਿਨ ਚ ਆ ਜਾਂਦੀਆਂ?
Sir, around thirty to thirty five registries ਨੇ ਸਰ।
ਔਰ ਨਹੀਂ, ਇੱਕ ਦਿਨ ਚ ਤੇ ਸਾਰੀਆਂ ਨ- ਅਮ, ਇੱਕ ਦਿਨ ਚ ਨਿਬੇੜ ਕੇ ਜਾਂਦੇ ਹੋ?
ਇੱਕ ਦਿਨ 'ਚ, ਹਾਂਜੀ ਸਰ। ਹਾਂਜੀ ਸਰ, ਸਾਰੀਆਂ ਪੰਜ ਵਜੇ, ਚਾਰ ਵਜੇ ਤੋਂ ਪਹਿਲਾਂ ਸਰ ਸਾਰੀਆਂ ਨਿਬੇੜ ਜਾਂਦੀਆਂ।
ਨਿਬੜ ਜਾਂਦੇ।
ਹਾਂਜੀ ਸਰ।
ਬਾਕੀ ਫੋਟੋ ਵਗੈਰਾ ਦਾ ਸਿਸਟਮ ਇਹ ਉਹ ਸਾਰਾ
ਸਰ, ਇੱਥੇ ਪਾਰਟ ਲੱਗਿਆ ਹੋਇਆ ਸਰ। ਸਰ, ਪਾਰਟੀ ਇੱਥੇ ਆਉਂਦੀ ਹੈ, ਪਹਿਲਾਂ ਮੇਰੇ ਕੋਲ ਪੇਸ਼ ਹੁੰਦੀ ਹੈ, ਫੀਡ ਹੋ ਕੇ ਨਾਲ ਦੀ ਨਾਲ ਮਾਰ।
ਕਰੋ ਕਰੋ ਰਜਿਸਟਰੀ ਕਰੋ ਮੇਰੇ ਸਾਹਮਣੇ।
ਅਨਾਉਂਸਮੈਂਟ ਅਨਾਉਂਸਮੈਂਟ ਸਿਸਟਮ ਲੱਗਿਆ ਹੋਇਆ ਸਰ ਬਾਹਰ ਪਬਲਿਕ ਲਈ ਵੇਟਿੰਗ ਏਰੀਆ ਸਰ।
ਅੱਛਾ,
ਸਰ, ਉੱਥੇ ਅਹ, ਠੀਕ ਹੈ ਸਰ।
ਕਰੋ ਰਜਿਸਟਰੀ ਕਰੋ। ਕ- ਪਾਰਟੀ ਕਿਹੜੀ ਹੈ, ਉਹਨਾਂ ਨੂੰ ਬੁਲਾ ਲਓ। ਆ ਖੜੇ ਨੇ, ਫੋਟੋ ਹੋਊਗੀ ਨਾ ਹੁਣ।
ਦਵਿੰਦਰ ਕੌਰ, ਕਰਮਜੀਤ ਕੌਰ, ਦਿਲਬਾਗ ਸਿੰਘ, ਰੁਪਿੰਦਰ ਸਿੰਘ ਜੀ। ਸਰ, ਡਨ ਹੋ ਗਈ।
ਓਕੇ, ਕਿ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੋਈ ਦਿੱਕਤ ਤਾਂ ਨਹੀਂ ਕਿਸੇ ਕਿਸਮ ਦੀ?
ਨਹੀਂ ਜੀ, ਕੋਈ ਦਿੱਕਤ ਨਹੀਂ ਆਈ ਜੀ।
ਕੋਈ ਲਿਖਣ ਵੇਲੇ, ਰਜਿਸਟਰੀ ਲਿਖਣ ਵੇਲੇ ਬਾਹਰ ਜਾਂ ਕੋਈ
ਨਹੀਂ ਜੀ, ਕੋਈ ਦਿੱਕਤ ਨਹੀਂ ਆਈ ਜੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ।
ਕੋਈ ਵੱਧ ਕੋਈ ਪੈਸਾ ਟਕਾ ਕੋਈ
ਨਹੀਂ ਨਹੀਂ, ਕੋਈ ਵੱਧ ਪੈਸਾ ਨਹੀਂ ਕਿਸੇ ਨੇ ਕੋਈ ਮੰਗਦਾ ਨਹੀਂ ਕਿਸੇ ਤਰ੍ਹਾਂ ਦਾ ਵੀ।
ਜਿੰਨੀ ਫੀਸ ਬਣਦੀ ਹੈ ਉਨੀ
ਹਾਂਜੀ ਹਾਂਜੀ, ਉਨੀ ਫੀਸ ਲਈ ਹੈ ਜੀ ਸਾਡੇ।
ਉਨੀ ਫੀਸ ਕਰਕੇ ਤੇ ਉਹ ਤੇ ਕਦੋਂ ਇਹਨਾਂ ਨੂੰ ਮਿਲ ਜੂਗੀ?
ਹਾਂਜੀ ਹਾਂਜੀ, ਬਿਲਕੁਲ, ਹਾਂਜੀ।
ਆਨਲਾਈਨ ਮਿਲ ਜੂ ਇਹਨਾਂ ਨੂੰ?
ਅਹ, ਹਾਂ ਸਰ, ਇੱਥੇ ਹੁਣ ਪ੍ਰਿੰਟ ਨਿਕਲ ਜਾਏਗਾ ਸਰ, ਵਿਦ ਇਨ ਦਸ ਮਿੰਟ ਸਰ ਇਹਨਾਂ ਨੂੰ ਰਜਿਸਟਰੀ ਕਰਕੇ ਦੇ ਰਹੇ।
ਅੱਛਾ, ਰਜਿਸਟਰੀ ਮਿਲ ਜੂ।
ਹਾਂਜੀ ਸਰ,
ਤੇ ਇਹ ਇਸੇ ਤਰ੍ਹਾਂ ਹਰੇਕ ਨਾਲ ਫਿਰ ਅਗਲੀ ਪਾਰਟੀ ਵੀ ਆਊਗੀ ਨਾ?
ਹਰ ਨਾਲ ਹਰ ਇੱਕ ਨਾਲ ਸਰ। ਹਾਂਜੀ ਸਰ।
ਨਾ,
ਓਕੇ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹਾਂਜੀ, ਅਗਲਾ ਬੁਲਾ ਲਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ
ਅੱਗੇ ਫੋਟੋਆਂ ਦੇਖੇ ਕਰਦੇ ਟੀਵੀ ਤੋਂ, ਅੱਜ ਦੇਖ ਲਿਆ ਇਸ ਵਾਰ।
ਲਓ ਜੀ, ਲਓ, ਤੁਹਾਡੇ ਨਾਲ ਆ ਜੀ, ਤੁਹਾਡੇ ਬਣ ਗਏ ਜੀ। ਲੈ, ਓਕੇ, ਧੰਨਵਾਦ। ਨੈਕਸਟ।
ਵੀਰ ਰਾਜਪੁਰਾ ਤੋਂ ਪਰਮਿੰਦਰ ਸਿੰਘ ਜੀ ਆਓ ਜੀ। ਵੀਰ ਰਾਜਪੁਰਾ ਪਰਮਿੰਦਰ ਸਿੰਘ,
ਸਤਿ ਸ਼੍ਰੀ ਅਕਾਲ ਸਰ, ਤੁਹਾਡੀ ਦਰਸ਼ਨਾਂ ਦੀ ਤਾਂ ਸੀ ਪਰਮਿੰਦਰ ਸਿੰਘ ਇੰਗਲੈਂਡ ਤੋਂ।
ਪਰਮਿੰਦਰ ਸਿੰਘ, ਦਿਲਬਾਗ ਸਿੰਘ,
ਅੱਛਾ
ਅਹ ਕਰਮਜੀਤ ਅਨਮੋਲ ਜੀ ਤੁਹਾਨੂੰ
ਦਰਸ਼ਨ ਕੌਰ, ਸਤਵੀਰ
ਅੱਛਾ, ਕਰਾਓ ਰਜਿਸਟਰੀ ਤੇ ਕੋਈ ਗੱਲ
ਮਿਲਣ ਲਈ ਮੈਂ ਨੰਬਰ ਦੇ ਲੈਣਾ ਪਰਾਲੀ ਵਾਲੇ ਮੁੱਦੇ ਦਾ ਆਪਣੇ ਕੋਲ।
ਕੋਈ ਗੱਲ ਕਰ ਤੂੰ ਰਜਿਸਟਰੀ ਕਰਾਓ ਪਹਿਲਾਂ। ਹਾਂ, ਰਜਿਸਟਰੀ ਕਰੋ।
ਵੀਰ, ਇੱਕ ਮਿੰਟ, ਇੱਕ ਮਿੰਟ, ਉਰੇ ਆਓ, ਇੱਕ ਮਿੰਟ, ਇੱਕ ਮਿੰਟ ਉਰੇ ਆਓ, ਫੋਟੋ ਚਲੋ, ਆ ਜਾਓ, ਆ ਜਾਓ, ਆ ਜਾਓ।
ਭਾਈ ਪਹਿਲਾਂ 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 ਤਹਿਸੀਲਦਾਰ ਸਾਹਿਬ ਨਾਲ ਖਿਚਾ ਲਓ,
ਕੋਈ ਨਹੀਂ, ਕੋਈ ਨਹੀਂ,
ਰਜਿਸਟਰੀ ਕਰਾ ਲਓ ਪਹਿਲਾਂ। ਰਜਿਸਟਰੀ ਕਰੋ, ਕਰੋ ਜੀ, ਕਰੋ।
ਠੀਕ ਹੈ, ਚਲੋ। ਜੀ, ਦਿਲਬਾਗ ਸਿੰਘ, ਦਰਸ਼ਨ ਕੌਰ, ਸਤਵੀਰ ਸਿੰਘ ਜੀ।
ਇੱਕ ਮਿੰਟ, ਕਰਾਉਣੀ ਪਊ।
ਓਕੇ, ਸੋ ਤੀਹ ਤੋਂ ਪੈਂਤੀ ਦੀ ਐਵਰੇਜ ਹੈ, ਜ਼ਿਆਦਾ ਵੇਟਿੰਗ ਨਹੀਂ ਰਹਿੰਦੀ ਨਾ?
ਸਰ, ਕਈ ਵਾਰੀ ਲੱਗ ਜਾਂਦੇ ਸਰ, ਜ਼ਿਆਦਾ ਹੋ ਜਾਂਦੇ ਸਰ, ਕਈ ਵਾਰੀ ਫੋਰਟੀ ਫਿਫਟੀ।
ਬਾਕੀ ਕਈ ਵਾਰੀ ਜ਼ਿਆਦਾ ਹੋ ਜਾਂਦੀ, ਪਰ ਤੁਸੀਂ ਪ੍ਰੋਪਰ ਉਧਰ ਬਿਠਾ ਕੇ ਅਨਾਉਂਸਮੈਂਟ
ਹਾਂਜੀ ਹਾਂਜੀ ਸਰ, ਹਾਂਜੀ। ਜਿਹੜੀ ਸਰ ਰਜਿਸਟਰੀ ਆਉਂਦੀ, ਮਤਲਬ ਅੱਧੇ ਘੰਟੇ ਤੋਂ ਬਾਅਦ ਸਰ ਕਿਸੇ ਨੂੰ ਵੇਟ ਨਹੀਂ ਕਰਨੀ ਕਿਉਂਕਿ ਸਰ ਮੈਂ ਉਰੇ ਪ੍ਰੈਜ਼ੈਂਟ ਰਹਿੰਦਾ ਹੀ ਆਲਮੋਸਟ ਹਰ ਟਾਈਮ ਰਹਿੰਦਾ
ਅੱਧੇ ਘੰਟੇ ਤੋਂ ਵੱਧ ਨਹੀਂ ਲੱਗਦਾ। ਨਹੀਂ, ਵਧੀਆ ਗੱਲ ਹੈ, ਯੰਗ ਮੁੰਡੇ ਹੋ ਤੁਸੀਂ, ਡਿਊਟੀ ਕਰੋ।
ਸਰ।
ਮੈਨੂੰ ਚੰਗਾ ਲੱਗਿਆ ਤੁਹਾਨੂੰ ਡਿਊਟੀ ਕਰਦਾ ਦੇਖ ਕੇ ਮੈਨੂੰ।
ਸਰ ਮੈਂ ਜਦ ਸਰ ਸਮਰ ਕੈਂਪ ਲੱਗਿਆ ਸੀ ਸਰ ਰੋਪੜ ਦੇ ਵਿੱਚ ਸਰ, ਦੋ ਹਜ਼ਾਰ ਤਿੰਨ ਦੇ ਵਿੱਚ ਸਰ।
ਹੂੰ ਹੂੰ ਅੱਛਾ ਜੀ,
ਸਰ ਉਦੋਂ ਤੁਸੀਂ ਆਪ ਤੁਸੀਂ ਆਏ ਸੀਗੇ ਸਰ ਉੱਥੇ।
ਕਲਾਕਾਰ ਦੇ ਤੌਰ ਤੇ ਆਇਆ ਹੂੰ ਉਦੋਂ।
ਸਰ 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 ਰਮਨ ਮਿੱਤਲ ਜੀ ਨੇ ਸਰ ਸਰ ਉੱਥੇ ਫੋਟੋ ਵੀ ਹੈ ਸਰ ਮੇਰੇ ਕੋਲ sir, ਬੜੀ ਬੜੀ
ਚਲੋ ਅੱਛਾ, ਚਲੋ, good luck, all the best.
ਬਹੁਤ ਇਮਾਨਦਾਰੀ ਨਾਲ ਡਿਊਟੀ ਨਿਭਾ ਰਹੇ ਨੇ।
ਇੰਸਪੀਰੇਸ਼ਨਲ ਬੜੀ।
ਚਲੋ ਵਧੀਆ, ਗੁੱਡ ਲੱਕ। ਠੀਕ ਹੋ ਗਿਆ, ਧੰਨਵਾਦ ਜੀ, ਧੰਨਵਾਦ।
सेल्फी। मान साहब, आज जो आप आए थे, क्या?
ਅੱਜ ਅੱਜ ਮਾਈਕ ਥੱਲੇ ਕਰ। ਅੱਜ ਸਰਕਾਰ ਤੁਹਾਡੇ ਦੁਆਰ ਦਾ ਇੱਕ ਸਾਡਾ ਸਿਲਸਿਲਾ ਜਿਹਦੇ ਵਿੱਚ ਅਫਸਰ ਜਿਹੜੇ ਨੇ ਉਹ ਪਿੰਡਾਂ ਜਾਂਦੇ ਨੇ, ਕੋਈ ਰਜਿਸਟਰੀ ਕਰਦੇ, ਤਹਿਸੀਲਦਾਰ ਜਾ ਕੇ ਡੀਸੀ ਜਾਂਦੇ ਜਾਂਦੇ ਆ, ਮੁਸ਼ਕਲ ਸੁਣਦੇ ਆ, ਮੌਕੇ ਤੇ ਉਹਨਾਂ ਦਾ ਹੱਲ ਵੀ ਕਰਦੇ ਆ। ਕਈ ਵਾਰੀ ਤੁਸੀਂ ਦੇਖਿਆ ਹੋਣਾ, ਮੈਂ ਵੀ ਜਾਂਦਾ ਜਾਂਦਾ ਕਿਤੇ ਵੀ ਕਿਸੇ ਸਕੂਲ 'ਚ, ਕਿਸੇ ਕਚਹਿਰੀ 'ਚ, ਕਿਤੇ ਕੋਈ ਸਰਕਾਰੀ ਹੋਰ ਦਫ਼ਤਰ 'ਚ, ਹਸਪਤਾਲ 'ਚ ਮੈਂ ਵੀ ਰੁਕ ਜਾਂਦਾ। ਸੋ ਅੱਜ ਪਟਿਆਲਾ ਜਾਂਦੇ ਜਾਂਦੇ ਰਾਜਪੁਰੇ ਕੋਰਟ ਦੇ ਵਿੱਚ ਰੁਕੇ ਆ, ਤੁਸੀਂ ਸਾਰਾ ਆਪਣੇ ਕੈਮਰਿਆਂ 'ਚ ਕੈਦ ਕੀਤਾ ਤੇ ਡੀਐਸਪੀ ਆਫਿਸ ਦੀਆਂ ਦਿੱਕਤਾਂ ਵੱਲ ਲੋਕ ਮਿਲੇ, ਕਈਆਂ ਦੀਆਂ ਰਜਿਸਟਰੀਆਂ ਹੋ ਗਈਆਂ, ਕਈਆਂ ਦੀਆਂ ਹਜੇ ਵੇਟਿੰਗ 'ਚ ਨੇ। ਮੈਂ ਤਹਿਸੀਲਦਾਰ ਸਾਹਿਬ ਦੇ ਕਮਰੇ 'ਚ ਜਾ ਕੇ ਦੋ ਤਿੰਨ ਰਜਿਸਟਰੀਆਂ ਲਾਈਵ ਵੀ ਦੇਖੀਆਂ ਕਿ ਕੀ ਸਿਸਟਮ ਹੈ, ਤੇ ਤਹਿਸੀਲਦਾਰ ਕਹਿੰਦੇ ਵੀ ਪੈਂਤੀ ਤੋਂ ਚਾਲੀ ਦੀ ਐਵਰੇਜ ਹੁੰਦੀ ਹੈ ਹਰ ਰੋਜ਼, ਤੇ ਪੈਂਤੀ ਤੋਂ ਚਾਲੀ ਅਸੀਂ ਰਜਿਸਟਰੀਆਂ ਕਰਕੇ ਜਾਂਦੇ ਹਾਂ। ਸੋ ਲੋਕਾਂ ਨੇ ਵੀ ਇਹੀ ਦੱਸਿਆ ਕਿ ਬਹੁਤ ਫਰਕ ਹੈ ਪਹਿਲਾਂ ਨਾਲੋਂ, ਕਿ ਹੁਣ ਆਉਂਦੇ ਆ ਔਰ ਆ ਕੇ ਕੋਈ ਵੀ ਅਫਸਰ ਕੁਰਸੀ ਤੇ ਐ ਨਹੀਂ ਹੈਗਾ ਗਾਇਬ ਹੈ ਕੁਰਸੀ ਤੋਂ, ਉਹ ਹੁੰਦਾ ਕੰਮ ਹੋਣ ਵਾਲਾ ਹੁੰਦਾ ਤਾਂ ਉਸੇ ਵੇਲੇ ਹੋ ਜਾਂਦਾ। ਜੇ ਕੋਈ ਹੋਰ ਡਾਕੂਮੈਂਟ ਚਾਹੀਦਾ ਹੋਵੇ ਤਾਂ ਤੋਂ ਮੰਗਾ ਲੈਂਦੇ ਨੇ। ਪਬਲਿਕ ਦੇ ਸਾਹਮਣੇ ਤੁਸੀਂ ਸਾਰਾ ਲਾਈਵ ਰਿਕਾਰਡ ਵੀ ਕੀਤਾ, ਲੋਕਾਂ ਦੇ ਵਿਊਜ਼, ਕੁਝ ਦਿੱਕਤਾਂ ਵੀ ਲੋਕਾਂ ਨੇ ਦੱਸੀਆਂ ਨੇ ਕਿ ਕਈ ਲੰਬੇ ਕੇਸ ਲਟਕਦੇ ਪਏ ਨੇ। ਸੋ ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਕੰਮ ਜਿਹੜਾ ਫਾਸਟ ਹੋਵੇ, ਕਿਉਂਕਿ ਅੱਜ ਦੇ ਜ਼ਮਾਨੇ 'ਚ ਖੱਜਲ ਖੁਆਰੀ ਹੋਵੇ, ਆਨਲਾਈਨ ਜ਼ਮਾਨੇ 'ਚ ਖੱਜਲ ਖੁਆਰੀ ਹੋਵੇ ਤਾਂ ਫਿਰ ਮਤਲਬ ਬਿਲਕੁਲ ਸਿਸਟਮ ਅਲਾਉ ਨਹੀਂ ਕਰਦਾ। ਸੋ ਅਸੀਂ ਅਪਡੇਟ ਕੀਤਾ ਹੋਇਆ ਸਾਰਾ ਸਿਸਟਮ ਤੇ ਅੱਧੇ ਘੰਟਾ ਅੱਧੇ ਘੰਟੇ ਦੇ ਵਿੱਚ ਵਿੱਚ ਰਜਿਸਟਰੀ ਹੋ ਕੇ ਉਹਨੂੰ ਪ੍ਰਿੰਟ ਉਹਦਾ ਮਿਲ ਜਾਂਦਾ ਹੈ। ਤਹਿਸੀਲਦਾਰ ਸਾਹਿਬ ਨੇ ਦੱਸਿਆ ਤੇ ਲੋਕ ਨਹੀਂ ਕਿਸੇ ਨੇ ਕੁਝ ਕਹਿ ਨਹੀਂ, ਸਾਰੇ ਸਾਰੇ ਅਧਿਕਾਰੀ ਜਿਹੜੇ ਨੇ ਉਹ ਮੌਜੂਦ ਨੇ। ਮੈਂ ਤਾਂ ਅਚਾਨਕ ਆਇਆ ਤਾਂ ਪਤਾ ਵੀ ਨਹੀਂ ਸੀ।
ਸਰ, ਲੋਕਾਂ ਦੇ ਜ਼ਿਆਦਾਤਰ ਸਮੱਸਿਆਵਾਂ ਕੀ ਕੁਝ ਨੇ?
ਦੇਖੋ, ਲੋਕ ਕਹਿੰਦੇ ਬਹੁਤ ਫਰਕ ਹੈ ਪਹਿਲਾਂ ਨਾਲੋਂ। ਕਹਿੰਦੇ ਵੀ ਅਸੀਂ ਪਹਿਲੀ ਗੱਲ ਤਾਂ ਅਸੀਂ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੂੰ ਐ ਕਚਹਿਰੀਆਂ 'ਚ ਫਿਰਦਾ ਦੇਖ ਰਹੇ ਹਾਂ। ਪਹਿਲੀ ਗੱਲ ਤਾਂ ਇਹ ਠੀਕ ਹੈ ਨਾ, ਇੱਥੇ ਇੱਥੇ ਤਾਂ ਲਾਈਨਾਂ ਲੱਗੀਆਂ ਹੁੰਦੀਆਂ ਸੀ, ਇੱਥੇ ਤਾਂ ਤਹਿਸੀਲਦਾਰ ਨਹੀਂ ਆਉਂਦੇ ਸੀ, ਇੱਥੇ ਅਫਸਰ ਨਹੀਂ ਆਉਂਦੇ ਸੀ। ਸੋ ਹੁਣ ਉਹ ਹਾਜ਼ਰ ਵੀ ਰਹਿੰਦੇ ਨੇ। ਤੇ ਮੇਰਾ ਅਚਾਨਕ ਆਉਣ ਦਾ ਵੀ ਮੈਂ ਕੋਈ ਇਹਨੂੰ ਇਹਨੂੰ ਆਪਾਂ ਰੇਡ ਨਾ ਕਹੋ, ਇਹਨੂੰ ਇਹ ਇਹ ਕਰ ਲਓ ਵੀ ਮੈਂ ਸਮੱਸਿਆਵਾਂ ਸੁਣਨ ਆਇਆ। ਮੈਂ ਅਧਿਕਾਰੀਆਂ ਦੀਆਂ ਵੀ ਸਮੱਸਿਆਵਾਂ ਸੁਣੀਆਂ ਕਿ ਕੰਪਿਊਟਰ ਵਗੈਰਾ ਸਹੀ ਚੱਲ ਰਹੇ ਨੇ, ਕੋਈ ਦਿੱਕਤ ਤਾਂ ਨਹੀਂ ਆ ਰਹੀ, ਪ੍ਰਿੰਟਿੰਗ 'ਚ ਕੋਈ ਦਿੱਕਤ ਤਾਂ ਨਹੀਂ ਆ ਰਹੀ, ਫੋਟੋ ਹੁੰਦੀ ਹੈ ਜਿਹੜੀ ਰਜਿਸਟਰੀ ਵਾਲੀ ਉਹਦੀ ਕੋਈ ਦਿੱਕਤ ਤਾਂ ਨਹੀਂ ਆ ਰਹੀ। ਸੋ ਇਹਨੂੰ ਇੱਕ ਸਮਝ ਲਓ ਵੀ ਦੇਖੋ, ਜਿਹੜਾ ਰੇਡ ਤਾਂ ਨਾ ਕੋਈ ਵਿਰੋਧੀ ਪਾਰਟੀਆਂ ਵਗੈਰਾ ਕਰਦੇ, ਵਾਹ ਦੇਖੋ ਜੀ ਐਂ ਹੋ ਗਿਆ। ਅਸੀਂ ਤਾਂ ਹੁਣ ਸੱਤਾ 'ਚ, ਅਸੀਂ ਤਾਂ ਇਹ ਪੁੱਛਣਾ ਕਿ ਹੁਣ ਕਰੀਏ ਕੀ, ਅੱਗੇ ਹੋਰ ਬੈਟਰ ਕਿਵੇਂ ਕਰੀਏ। ਸੋ ਮੈਨੂੰ ਚੰਗਾ ਲੱਗਿਆ, ਲੋਕਾਂ ਨੇ ਵੀ ਦੱਸਿਆ ਕਿ ਅਸੀਂ ਖੁਸ਼ ਹਾਂ।
ਜ਼ਿਆਦਾਤਰ ਸਮੱਸਿਆਵਾਂ ਕੀ ਕੁਝ ਸੀ ਲੋਕਾਂ ਦੇ?
ਦੇਖੋ, ਕੁਝ ਪੁਲਿਸ ਦੇ ਕੇਸ ਸੀਗੇ, ਉਹ ਕਹਿੰਦੇ ਕੁਝ ਕਹਿੰਦੇ ਹੋ ਗਏ, ਕੁਝ ਹਜੇ ਲਾਈਨ 'ਚ ਬੈਠੇ ਆ, ਡੀਐਸਪੀ ਮੌਜੂਦ ਨੇ, ਤੇ ਬਾਕੀ ਰਜਿਸਟਰੀਆਂ ਸੀਗੀਆਂ, ਬਾਕੀ ਕਿਸੇ ਦਾ ਕੋਈ ਪ੍ਰਮਾਣ ਪੱਤਰ ਦਾ ਕੋਈ ਕੰਮ। ਵੈਸੇ ਤਾਂ ਕੋਸ਼ਿਸ਼ ਸਾਡੀ ਇਹ ਹੋਊਗੀ ਆਉਣ ਵਾਲੇ ਦਿਨਾਂ 'ਚ ਕਿ ਲੋਕਾਂ ਨੂੰ ਘੱਟ ਤੋਂ ਘੱਟ ਕਚਹਿਰੀਆਂ 'ਚ ਆਉਣਾ ਪਵੇ, ਜ਼ਿਆਦਾ ਕੰਮ ਉਹਨਾਂ ਦੇ ਪਿੰਡਾਂ 'ਚ ਜਾ ਕੇ ਅਫਸਰ ਕਰ ਦੇਣ, ਜਿਵੇਂ ਆਨਲਾਈਨ ਕਰ ਦੇਣ ਜਾਂ ਜਿਵੇਂ ਦਿੱਲੀ ਦੇ ਵਿੱਚ ਚੱਲਦਾ ਕੰਮ, ਡੋਰ ਟੂ ਡੋਰ ਸਰਵਿਸ ਕਹਿੰਦੇ। ਸੋ ਮੈਨੂੰ ਚੰਗਾ ਲੱਗਿਆ ਕਿ ਅਚਾਨਕ ਆਇਆ, ਜੇ ਤਾਂ ਪਤਾ ਕਿ ਪਹਿਲਾਂ ਪਤਾ ਲੱਗ ਜੇ ਫਿਰ ਤਾਂ ਕੁਝ ਚੀਜ਼ਾਂ ਠੀਕ ਵੀ ਕਰ ਲੈਂਦੇ ਨੇ, ਉਹ ਠੀਕ ਵੀ ਕਰ ਲੈਂਦੇ ਆ, ਪਰ ਅਚਾਨਕ ਲੋਕਾਂ ਨੂੰ ਮਿਲਿਆ, ਅਚਾਨਕ ਅਫਸਰਾਂ ਨੂੰ ਮਿਲਿਆ ਤੇ ਕੰਮ ਦੇਖ ਕੇ ਮੈਨੂੰ ਚੰਗਾ ਲੱਗਿਆ।
ਲੋਕੀ ਬੜੇ ਖੁਸ਼ ਹੋਏ ਤੁਹਾਨੂੰ ਮਿਲ ਕੇ,
कितना फायदा होगा?
ਮੈਂ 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 ਤੁਹਾਡੇ ਜਰੀਏ ਮੈਂ ਤੁਹਾਡੇ ਜਰੀਏ ਸਾਰਿਆਂ ਨੂੰ ਕਹਿਣਾ ਚਾਹੁੰਦਾ, ਜਿਹੜੇ ਕਚਹਿਰੀਆਂ 'ਚ ਵੀ ਨੇ ਜਾਂ ਸਰਕਾਰੀ ਹਸਪਤਾਲਾਂ 'ਚ ਡਾਕਟਰ ਨੇ ਜਾਂ ਜਾਂ ਨਰਸਾਂ ਨੇ ਜਾਂ ਸਫਾਈ ਸੇਵਕ ਨੇ ਜਾਂ ਕੋਈ ਵੀ ਕਿਸੇ ਸਰਕਾਰੀ ਨੌਕਰੀ ਤੇ ਹੋ, ਕਿਰਪਾ ਕਰਕੇ ਆਪਣਾ ਤਨਦੇਹੀ ਨਾਲ ਆਪਣੇ ਫਰਜ਼ ਨਿਭਾਓ।
Ground zero.
ਔਰ ਇੱਕ ਗੱਲ ਹੋਰ ਵੀ ਦੱਸ ਦੇਣਾ, ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਕਿਹੜੇ ਹਸਪਤਾਲ 'ਚ ਆ ਜਾਂ, ਕਦੋਂ ਕਿਹੜੇ ਸਕੂਲ ਨੂੰ ਚੈੱਕ ਕਰ ਲਈਏ, ਕਦੋਂ ਕਿਹੜੇ ਸਰਕਾਰੀ ਅਦਾਰੇ ਨੂੰ ਚੈੱਕ ਕਰ ਲਈਏ। ਜੇ ਕੋਈ ਉੱਥੇ ਕਮੀ ਪਾਈ ਗਈ ਜਾਂ ਉੱਥੇ ਕੋਈ ਇਸ ਤਰ੍ਹਾਂ ਦੀ ਚੀਜ਼ ਪਾਈ ਗਈ ਜਿਹਦੇ ਨਾਲ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਹੈ, ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ।
ਕਰਪਸ਼ਨ ਘਟ ਗਈ ਹੈ, ਕਰਪਸ਼ਨ ਬੰਦ ਨਹੀਂ ਹੋਣੀ ਪੂਰੀ ਤਰ੍ਹਾਂ। ਇੱਕ ਇੱਕ ਕਰਕੇ ਪੁੱਛ ਲਓ।
ਹਾਂ, ਐਨਓਸੀ ਦਾ ਦੇਖੋ, ਐਨਓਸੀ ਦੀ ਕਾਫੀ ਪੁਰਾਣੀਆਂ ਸਰਕਾਰਾਂ ਨੇ ਜੋ ਕੰਡੇ ਬੀਜੇ ਹੋਏ ਆ, ਅਸੀਂ ਚੁਗ ਰਹੇ ਹਾਂ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਐਨਓਸੀ ਵਾਲਾ ਜਿਹੜਾ ਮਸਲਾ ਉਹਨੂੰ ਹੱਲ ਕਰਕੇ।
ਨਹੀਂ, ਦੇਖੋ ਦੇਖੋ ਕੋਈ ਵੀ ਚੀਜ਼, ਦੇਖੋ, ਇਹ ਪਚੱਤਰ ਸਾਲ ਪੁਰਾਣੀ ਬਿਮਾਰੀ ਹੈ ਇਹ, ਠੀਕ ਹੈ ਨਾ, ਘਟ ਗਈ। ਮੈਂ ਆਪ ਕਹਿੰਦਾ ਆਪਣੇ ਸਪੀਚ ਕਿ ਇਹਦਾ ਮਤਲਬ ਇਹ ਨਹੀਂ ਹੈ ਬੰਦ। ਕਿਸੇ ਨਾ ਕਿਸੇ ਪੱਧਰ ਤੇ ਕੋਈ ਨਾ ਕੋਈ ਅਫਸਰ ਖੂਨ ਚ ਹੁੰਦੇ ਨੇ ਜੀਨਸ, ਹਰ ਰੋਜ਼ ਵਿਜੀਲੈਂਸ ਵੀ ਫੜਦੀ ਹੈ ਜਿਹੜੇ ਜਿਹੜੇ ਕਰਪਟ ਅਫਸਰ ਜਾਂ ਕੋਈ ਅਧਿਕਾਰੀ ਨੇ। ਪਰ ਇੰਨਾ ਕਹਿ ਵੀ ਲੋਕਾਂ ਨੂੰ ਸੁੱਖ ਦਾ ਸਾਹ ਇਹ ਆ ਗਿਆ। ਇੱਕ ਬੰਦੇ ਨੇ ਇਹ ਗੱਲ ਵਧੀਆ ਕਹੀ, ਕਹਿੰਦਾ ਵੀ ਜੇ ਅਫਸਰਾਂ ਨੂੰ ਇਹ ਲਿਆ ਤੇ ਇਹਨਾਂ ਨੇ ਮੁੱਖ ਮੰਤਰੀ ਨੂੰ ਦੱਸ ਦੇਣਾ, ਤੁਸੀਂ ਤੁਹਾਡੇ ਫੋਨ ਨੰਬਰ ਤੇ ਅਸੀਂ ਦੱਸ ਦਾਂਗੇ ਤੇ ਉਹਨਾਂ ਨੇ ਸਾਨੂੰ ਇੱਥੇ ਲੈਣੇ ਦੇਣੇ ਪੈ ਜਾਣਗੇ, ਨੌਕਰੀ ਜਾਊਗੀ।
विंडो की भी शुरुआत की थी, उसका रिस्पांस कैसा है?
हाँ, नहीं, अभी अभी शुरू किया नहीं, अभी अभी उसमें उसके लिए काम चल रहा है पूरा। ਹਾਂ, ਤੇ ਡੀਸੀ ਆਫਿਸ 'ਚ ਹੋਊਗੀ, ਉੱਥੇ ਲੋਕ ਆਉਣਗੇ ਜਿਨ੍ਹਾਂ ਦਾ ਡੀਸੀ ਲੈਵਲ ਤੇ ਕੰਮ ਨੇ ਉੱਥੇ ਹੋ ਜਾਣਗੇ, ਜਿਹੜੇ ਡਿਪਾਰਟਮੈਂਟ ਲੈਵਲ ਦੇ ਕੰਮ ਨੇ ਉਹ ਚੰਡੀਗੜ੍ਹ ਪਹੁੰਚਣਗੇ ਤੇ ਉਹਨਾਂ ਨੂੰ ਚੰਡੀਗੜ੍ਹ ਡਿਪਾਰਟਮੈਂਟ ਤੋਂ ਬਕਾਇਦਾ ਫੋਨ ਆਊਗਾ ਕਿ ਤੁਹਾਨੂੰ ਜਿਹੜਾ ਫੋਨ ਕਰਕੇ ਅਸੀਂ ਜੇ ਕੋਈ ਕਾਗਜ਼ ਬਾਤ ਘੱਟ ਹੋਈ ਤਾਂ ਲੈ ਲਾਂਗੇ। ਠੀਕ ਹੈ।
आज मुख्यमंत्री आज बादल साहब का माफीनामा भी जो है।
ਸੁਣ ਕੇ ਜਾਇਓ ਮਾੜੀ ਜੀ। ਇੱਕ ਇੱਕ ਤਾਂ ਜੀ ਅਸੀਂ ਦੇਖੋ ਸਾਡਾ ਆਪਣੇ ਨਾ ਅੰਡਰ ਬ੍ਰਿਜ ਹੈ ਜੀ ਬਣਿਆ ਹੋਇਆ, ਉਹ ਅੰਡਰ ਬ੍ਰਿਜ ਤੇ ਪਤਾ ਨਹੀਂ ਕਿਆ ਚੱਕਰ ਆ, ਨਾਲ ਦੇ ਸਾਰੇ ਪਿੰਡਾਂ ਜਿਨ੍ਹਾਂ ਦੇ ਰੇਲਵੇ ਲਾਈਨ ਨਵੀਂ ਪਈ ਆ, ਅੰਡਰ ਬ੍ਰਿਜ ਤਾਂ ਬਣ ਗਿਆ ਸਾਰਿਆਂ ਤੇ, ਸਾਡਾ ਚੱਲਿਆ ਨਹੀਂ ਹੈਗਾ।
ਹਾਂ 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 ਹੂੰ ਹੂੰ
ਪਿੰਡ ਵਾਲੀ ਸਾਈਡ ਤਾਂ ਜਮਾ ਨਹੀਂ ਬਣਿਆ, ਲੋਕਾਂ ਦੇ ਘਰ ਨੇ।
ਕੀ ਕੀ ਕਹਿੰਦੇ ਨੇ ਉਹ?
ਪਤਾ ਨਹੀਂ ਜੀ, ਅਸੀਂ ਜਾ ਕੇ ਵੀ ਆਏ ਸਾਰਿਆਂ ਕੋਲ ਲਿਆ ਜੀ।
ਆ ਲਿਖਿਆ ਹੋਇਆ ਗੰਡਾ ਪਿੰਡ ਦਾ ਅੰਡਰ ਵਿੱਚ, ਪਿੰਡ ਗੰਡਾ
ਫਿਰ ਦੂਜੀ ਗੱਲ ਜੀ,
ਨਹੀਂ ਚੱਲ ਰਹੀ ਹੈਗੀ ਆ, ਗੱਡੀਆਂ ਪਾਈਆਂ ਹੋਈਆਂ ਨੇ, ਦੱਸੋ ਕੀ ਕਰੀਏ।
ਅੰਡਰ ਵਿੱਚ। ਹੂੰ
ਇੱਕ ਜੀ ਮਾਈਨਿੰਗ ਦਾ ਬੜਾ ਚੱਕਰ ਆ, ਮੈਂ ਬਾਹਰ ਦਾ ਜਾਣਾ ਜੀ ਕੈਂਸਲ ਕਰਕੇ ਉਰੇ ਚਾਚਾ ਉਹਨਾਂ ਨਾਲ ਟਰੱਕ ਚਲਾਉਣ ਲੱਗ ਪਿਆ ਜੀ।
ਹੂੰ
ਅੱਗੇ ਜਾ ਕੇ ਸਾਨੂੰ ਦੋ ਦੋ ਲੱਖ ਰੁਪਏ ਸਾਡੀ ਗੱਡੀ ਦੀ ਕਿਸ਼ਤ ਹੈ ਜੀ, ਬਾਹਰ ਦਾ ਬਚਾਂ ਕੱਖ ਹੈ ਨਹੀਂ ਜੀ, ਮਹੀਨੇ ਬਾਅਦ ਟੈਨਸ਼ਨ ਆਉਣ ਪੈ ਜਾਂਦੀ।
ਨਹੀਂ ਨਹੀਂ, ਕੋਈ ਨਹੀਂ, ਉਹ ਆਪਣਾ ਹੱਲ ਕਰਾਂਗੇ। ਤੁਹਾਡਾ ਕੋਈ ਚੁੱਲ੍ਹਾ ਬੁਝਣ ਨਹੀਂ ਦਿੰਦੇ। ਤੁਸੀਂ ਪਹਿਲਾਂ ਪਹਿਲਾਂ ਬੜੀ ਮੈਨੂੰ ਖੁਸ਼ੀ ਹੋਈ ਕਿ ਬਾਹਰ ਦਾ ਕੈਂਸਲ ਕਰਕੇ ਇੱਥੇ ਰਹਿਣਾ।
ਹਾਂਜੀ, ਬਹੁਤ ਬਹੁਤ ਔਖਾ ਜੀ, ਜਮਾ ਬੁਰਾ ਹਾਲ ਹੋਇਆ ਪਿਆ ਹੈ ਜੀ।
ਨਾ ਨਾ, ਟਰਾਂਸਪੋਰਟਰਾਂ ਦੀਆਂ ਮੁਸ਼ਕਲਾਂ ਨਹੀਂ।
ਮੈਂ ਤੇਈ ਸਾਲ ਮੇਰੀ ਉਮਰ ਹੈ ਜੀ, ਹੁਣ ਦੇਖੋ ਤੁਸੀਂ
ਨਹੀਂ, ਇੱਥੇ ਇੱਥੇ ਰਹਿ ਕੇ ਕੰਮ ਕਰਨਾ ਤੇ ਕੰਮ ਸਾਰੇ ਠੀਕ ਕਰਾਂਗੇ, ਫਿਕਰ ਨਾ ਕਰੋ। ਤੁਹਾਡਾ ਨੰਬਰ ਲੈ ਲਿਓ, ਇਹ ਨੰਬਰ ਲੈ ਲਓ, ਆਇਆ ਕਰ ਲਓ number, phone number
ਇੱਕ ਫੋਟੋ ਖਿੱਚ ਲਾਂ ਸਰ, phone
phone phone number ਲੈ ਨੰਬਰ ਨੰਬਰ
thank you sir, ਬਹੁਤ ਬਹੁਤ ਇਹ ਜ਼ਰੂਰ ਕਰਿਓ ਜੀ।
ਕਰ ਲਓ, ਕਰ ਲਓ, ਕਰ ਲਓ, ਠੀਕ ਹੈ ਨਾ? ਕਰਨੇ ਹੁਣ ਜਲਦੀ ਆਪ ਹੀ ਖਿੱਚਣੀ ਪੈਣੀ। ਲੈ ਮੈਨੂੰ ਫੜਾ।
Thank you ਜੀ।
ਹੋ ਜਾਓ ਹੁਣ।